Baba Bulleh Shah ਜੀ ਕਹਿੰਦੇ ਹਨ ਕਿ ਹਜ਼ਾਰਾਂ ਦਾਨ ਕਰ ਲਵੋ, ਹਜ਼ਾਰਾਂ ਤੀਰਥ ਕਰ ਲਵੋ, ਭਾਵੇਂ ਹਜ਼ਾਰਾਂ ਹੀ ਰੋਜ਼ੇ ਰੱਖ ਲਵੋ, ਕੁਝ ਨਹੀਂ ਬਣੇਗਾ ਜੇਕਰ ਤੁਸੀਂ ਕਿਸੇ ਦਾ ਦਿਲ ਦੁਖਾਇਆ ਹੈ। ਚੰਗੇ ਦਿਨਾਂ ਦੀ ਉਡੀਕ ਵਿੱਚ ਉਮਰ ਲੰਘ ਜਾਂਦੀ ਹੈ, ਬਾਅਦ ਵਿੱਚ ਪਤਾ ਲੱਗਦਾ ਹੈ ਜਿਹੜੇ ਲੰਘ ਗਏ ਉਹੀ ਚੰਗੇ ਦਿਨ ਸੀ। ਕਰਮ ਕਦੇ ਵੀ ਟਾਲੇ ਨਹੀਂ ਜਾਂਦੇ। ਤੁਸੀਂ ਕਿਸੇ ਦਾ ਜੀਣਾ ਮੁਸ਼ਕਲ ਕਰੋਗੇ, ਖੁਦਾ ਨੇ ਤੁਹਾਡਾ ਮਰਨਾ ਮੁਸ਼ਕਲ ਕਰ ਦੇਣਾ। ਡੁੱਬ ਜਾਂਦੀਆਂ ਨੇ ਕਿਸ਼ਤੀਆਂ, ਗੁਜ਼ਰ ਜਾਂਦੇ ਨੇ ਤੂਫਾਨ, ਰਹਿ ਜਾਂਦੀਆਂ ਨੇ ਯਾਦਾਂ, ਚਲੇ ਜਾਂਦੇ ਨੇ ਇਨਸਾਨ। ਮੇਰੀ ਜ਼ਿੰਦਗੀ ਦੀਆਂ ਤਿੰਨ ਸਭ ਤੋਂ ਵੱਡੀਆਂ ਗਲਤੀਆਂ: ਸਭ ਨੂੰ ਆਪਣਾ ਮੰਨਿਆ, ਹਰ ਕਿਸੇ ਤੇ ਜਲਦੀ ਭਰੋਸਾ ਕੀਤਾ ਤੇ ਆਪਣੇ ਨਾਲੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕੀਤੀ। ਮੈਨੂੰ ਨਹੀਂ ਆਉਂਦਾ ਹੁਣ ਮਾਫ ਕਰਨਾ, ਕਿਉਂਕਿ ਮੈਂ ਆਪਣੇ ਲਈ ਉਹ ਵੀ ਸੁਣਿਆ ਜੋ ਮੈਂ ਕਦੇ ਕੀਤਾ ਵੀ ਨਹੀਂ ਸੀ। ਹਰ ਲੰਘਦਾ ਵਕਤ ਦੱਸ ਰਿਹਾ ਮੈਨੂੰ, ਜੇ ਕਾਮਯਾਬ ਨਾ ਹੋਇਆ ਤਾਂ ਕੋਈ ਮੇਰਾ ਨਹੀਂ ਰਹਿਣਾ। ਜੋ ਤੁਸੀਂ ਸੋਚਦੇ ਹੋ ਉਹੀ ਬਣਦੇ ਹੋ। ਹੁਣ ਤੁਸੀਂ ਖੁਦ ਸੋਚ ਲਵੋ ਤੁਸੀਂ ਕੀ ਸੋਚਦੇ ਹੋ। ਝੂਠੇ ਹਾਸੇ ਹੱਸਦੇ ਆਂ ਸੱਜਣਾ, ਕਿਸੇ ਸਾਹਮਣੇ ਅੱਖ ਸਾਡੀ ਰੋਈ ਨਹੀਂ। ਦੁੱਖ ਦੇਣ ਵਾਲੇ ਤਾਂ ਬਹੁਤ ਮਿਲੇ, ਪਰ ਦੁੱਖ ਸਮਝਣ ਵਾਲਾ ਕੋਈ ਨਹੀਂ। ਅੱਧੀ ਰਾਤ ਨੂੰ ਖਿਆਲ ਆਇਆ ਕਿ ਜੇ ਇਸ਼ਕ ਨਾ ਕੀਤਾ ਹੁੰਦਾ ਤਾਂ ਮੈਂ ਵੀ ਅੱਜ ਚੈਨ ਨਾਲ ਸੁੱਤਾ ਹੁੰਦਾ। ਪਿਆਰ ਦੀ ਕੀਮਤ ਉਸ ਨੂੰ ਪਤਾ ਹੁੰਦੀ ਜੋ ਕਿਸੇ ਨੂੰ ਪਾਉਣ ਲਈ ਤਰਸਿਆ ਹੋਵੇ। ਆਸਾਨੀ ਨਾਲ ਮਿਲੀ ਚੀਜ਼ ਦੀ ਅਕਸਰ ਬੇਕਦਰੀ ਹੁੰਦੀ ਹੈ। ਗੱਲ ਤਾਂ ਸਾਰੀ ਤੁਹਾਡੀ ਨੀਅਤ ਦੀ ਹੁੰਦੀ ਹੈ। ਜੇ ਤੁਸੀਂ ਨਿਭਾਉਣਾ ਚਾਹੋ ਤਾਂ ਤੁਹਾਡੀ ਕਿਸੇ ਨਾਲ ਵੀ ਨਿਭ ਜਾਵੇਗੀ। ਗਲਤੀਆਂ ਕਬੂਲਣ ਵਾਲਾ ਕੱਲਾ ਮੈਂ ਸੀ, ਬਾਕੀ ਸਾਰੇ ਤਾਂ ਰੱਬ ਨਿਕਲੇ। ਬੇਸ਼ੱਕ ਵਕਤ ਰੁਕਦਾ ਨਹੀਂ, ਪਰ ਕਿਸੇ ਖਾਸ ਦਾ ਇੰਤਜ਼ਾਰ ਕਰਕੇ ਦੇਖੀਂ, ਪਲ ਸਾਲਾਂ ਵਰਗੇ ਤੇ ਰਾਤਾਂ ਸਦੀਆਂ ਜਾਪਦੀਆਂ ਨੇ। ਸਰੀਰ ਮੰਗੇ ਨੀਂਦ, ਦਿਮਾਗ ਮੰਗੇ ਪੈਸਾ, ਦਿਲ ਮੰਗੇ ਪਿਆਰ, ਆਤਮਾ ਮੰਗੇ ਪਰਮਾਤਮਾ। ਕਿਸੇ ਨਾਲ ਮੁਹੱਬਤ ਇੰਜ ਦੀ ਕਰੋ ਕਿ ਉਹ ਤੁਹਾਡਾ ਜ਼ਿੰਦਗੀ 'ਚ ਆਉਣ ਲਈ ਰੱਬ ਦਾ ਸ਼ੁਕਰਾਨਾ ਕਰੇ। ਕਿੰਨੀਆਂ ਛੋਟੀਆਂ ਗੱਲਾਂ ਨੇ ਕਿੰਨਾ ਵੱਡਾ ਰਿਸ਼ਤਾ ਮਾਰ ਦਿੱਤਾ। ਲਿਖੇ ਸ਼ਬਦ ਹਜੇ ਵੀ ਜਿਉਂਦੇ ਨੇ, ਬੇਸ਼ੱਕ ਖੱਤ ਤੂੰ ਸਾੜ ਦਿੱਤਾ।
ਯਾਦਾਂ ਹਮੇਸ਼ਾ ਖਾਸ ਹੁੰਦੀਆਂ ਨੇ। ਕਦੇ-ਕਦੇ ਅਸੀਂ ਉਹਨਾਂ ਦਿਨਾਂ ਨੂੰ ਯਾਦ ਕਰਕੇ ਹੱਸਦੇ ਹਾਂ ਜਦੋਂ ਅਸੀਂ ਰੋਏ ਸੀ, ਅਤੇ ਕਈ ਵਾਰੀ ਅਸੀਂ ਉਹਨਾਂ ਦਿਨਾਂ ਨੂੰ ਯਾਦ ਕਰਕੇ ਰੋਂਦੇ ਹਾਂ ਜਦੋਂ ਅਸੀਂ ਹੱਸੇ ਸੀ। ਜ਼ਿੰਦਗੀ ਵਿੱਚ ਆਉਣ ਵਾਲੇ ਤੂਫਾਨ ਸਾਨੂੰ ਡੁਬਾਉਣ ਲਈ ਨਹੀਂ, ਸਗੋਂ ਸਾਨੂੰ ਆਪਣੀ ਤਾਕਤ ਯਾਦ ਕਰਵਾਉਣ ਲਈ ਆਉਂਦੇ ਨੇ। ਕਿਸੇ ਤੋਂ ਉਮੀਦ ਰੱਖਣ ਦੀ ਥਾਂ ਆਪਣੇ ਆਪ ਤੇ ਭਰੋਸਾ ਰੱਖੋ। ਲੋਕ ਟੁੱਟ ਸਕਦੇ ਨੇ, ਪਰ ਆਪਣੀ ਮਿਹਨਤ ਕਦੇ ਨਹੀਂ। ਤਰੱਕੀ ਕਰਨ ਵਾਲੇ ਨੂੰ ਜੋ ਨਿੰਦਣ ਲੱਗ ਪੈਂਦਾ ਹੈ, ਉਹ ਕਦੇ ਤਰੱਕੀ ਨਹੀਂ ਕਰ ਸਕਦਾ। ਪੂਰੇ ਵਿਸ਼ਵਾਸ ਨਾਲ ਆਪਣੇ ਸੁਪਨਿਆਂ ਨਾਲ ਵਧੋ, ਉਹੀ ਜ਼ਿੰਦਗੀ ਜੀਓ ਜਿਸ ਦੀ ਤੁਸੀਂ ਕਲਪਨਾ ਕੀਤੀ ਹੈ। ਜਿਨ੍ਹਾਂ ਨੇ ਤੁਹਾਡਾ ਸੰਘਰਸ਼ ਦੇਖਿਆ ਹੈ, ਉਹੀ ਤੁਹਾਡੀ ਕੀਮਤ ਜਾਣਦੇ ਨੇ, ਨਹੀਂ ਤਾਂ ਦੂਜਿਆਂ ਲਈ ਤੁਸੀਂ ਸਿਰਫ ਕਿਸਮਤ ਵਾਲੇ ਹੋ। ਜੇ ਕੋਈ ਸਮਝਾਉਂਦਾ ਹੈ ਤਾਂ ਸਮਝਿਆ ਕਰੋ, ਚੰਗੇ ਰਾਹ ਪਾਉਣ ਵਾਲਾ ਅਕਸਰ ਮਾੜੇ ਰਾਹਾਂ ਚੋਂ ਲੰਘਿਆ ਹੁੰਦਾ ਹੈ। ਸਭ ਤੋਂ ਉੱਚਾ ਰੁਤਬਾ ਚੁੱਪ ਦਾ ਹੈ। ਲਫ਼ਜ਼ਾਂ ਦਾ ਕੀ ਹੈ, ਹਾਲਾਤ ਦੇਖ ਕੇ ਬਦਲ ਗਏ। ਤਕਲੀਫ ਉਹਨੂੰ ਨਹੀਂ ਹੁੰਦੀ ਜੋ ਚਲੇ ਜਾਂਦੇ ਨੇ, ਤਕਲੀਫ ਤਾਂ ਉਹਨਾਂ ਨੂੰ ਹੁੰਦੀ ਹੈ ਜੋ ਪਿੱਛੇ ਰਹਿ ਜਾਂਦੇ ਨੇ। ਜ਼ਰੂਰੀ ਨਹੀਂ ਦੁੱਖ ਮਿਲੇ ਤਾਂ ਅਹਿਸਾਸ ਮੁੱਕ ਜਾਂਦਾ, ਦੁੱਖ ਹੀ ਔਖੇ ਰਾਹ ਤੁਰਨਾ ਸਿਖਾਉਂਦੇ ਨੇ। ਜੋ ਵਿਅਕਤੀ ਹਰ ਵੇਲੇ ਦੁੱਖ ਦਾ ਰੋਣਾ ਰੋਂਦਾ ਰਹਿੰਦਾ ਹੈ, ਉਸ ਦੇ ਦਰਵਾਜ਼ੇ ਤੇ ਖੜਾ ਸੁੱਖ ਬਾਹਰੋਂ ਹੀ ਵਾਪਸ ਚਲਿਆ ਜਾਂਦਾ ਹੈ। ਸੱਚ ਬੋਲਣ ਲਈ ਤਿਆਰੀ ਨਹੀਂ ਕਰਨੀ ਪੈਂਦੀ, ਸੱਚ ਹਮੇਸ਼ਾ ਦਿਲ ਚੋਂ ਨਿਕਲਦਾ ਹੈ। ਫੁੱਲ ਕਿੰਨਾ ਵੀ ਸੁੰਦਰ ਹੋਵੇ, ਪਰ ਕਦਰ ਮਹਿਕ ਕਰਕੇ ਹੁੰਦੀ ਹੈ। ਇਨਸਾਨ ਕਿੰਨਾ ਵੀ ਵੱਡਾ ਹੋਵੇ, ਪਰ ਕਦਰ ਚੰਗੇ ਗੁਣਾਂ ਕਰਕੇ ਹੁੰਦੀ ਹੈ। ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਮਿਲਦੇ ਹਨ, ਮਦਦ ਲੈ ਕੇ ਧੰਨਵਾਦ ਕਰਨ ਵਾਲੇ ਅਤੇ ਮਦਦ ਲੈ ਕੇ ਬੇਵਕੂਫ ਕਹਿਣ ਵਾਲੇ। ਮੈਨੂੰ ਹੀ ਖਿਆਲ ਕਿਉਂ ਆਉਂਦਾ ਹੈ ਕਿ ਕਿਸੇ ਨੂੰ ਬੁਰਾ ਲੱਗ ਜਾਵੇਗਾ? ਕਿਸੇ ਨੂੰ ਇਹ ਖਿਆਲ ਕਿਉਂ ਨਹੀਂ ਆਉਂਦਾ ਕਿ ਮੈਨੂੰ ਵੀ ਬੁਰਾ ਲੱਗ ਸਕਦਾ ਹੈ? ਸਾਈਕੋਲੋਜੀ ਦੇ ਅਨੁਸਾਰ ਜੇਕਰ ਤੁਸੀਂ ਕਿਸੇ ਪਰੇਸ਼ਾਨੀ ਨੂੰ ਸੋਚ-ਸੋਚ ਕੇ ਦੁਖੀ ਹੋ ਰਹੇ ਹੋ, ਤਾਂ ਉਸ ਪਰੇਸ਼ਾਨੀ ਨੂੰ ਇੱਕ ਕਾਗਜ਼ ਤੇ ਲਿਖੋ ਅਤੇ ਉਸ ਨੂੰ ਇੱਕ ਡਸਟਬਿਨ ਦੇ ਅੰਦਰ ਸੁੱਟ ਦਵੋ। 10 ਮਿੰਟ ਵਿੱਚ ਤੁਸੀਂ ਸ਼ਾਂਤ ਹੋ ਜਾਓਗੇ। ਖਾਲੀ ਨਾ ਹੋਣ ਦਿਓ ਆਪਣੀ ਜੇਬ ਨੂੰ, ਨਹੀਂ ਤਾਂ ਤੁਹਾਡੇ ਆਪਣੇ ਵੀ ਤੁਹਾਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਣਗੇ।
ਮੈਂ ਸਿਰਫ ਉਸ ਦਾ ਜ਼ਿੰਮੇਵਾਰ ਹਾਂ ਜੋ ਮੈਂ ਕਿਹਾ ਹੈ, ਉਸ ਦਾ ਨਹੀਂ ਜੋ ਤੁਸੀਂ ਸਮਝਿਆ। ਜਿਸ ਵਿੱਚ ਨੁਕਸਾਨ ਸਹਿਣ ਦਾ ਦਮ ਹੋਵੇ, ਮੁਨਾਫਾ ਉਹੀ ਕਮਾ ਸਕਦਾ ਹੈ, ਭਾਵੇਂ ਰਿਸ਼ਤਾ ਹੋਵੇ ਜਾਂ ਕਾਰੋਬਾਰ। ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਇਨਸਾਨ ਜਿਨ੍ਹਾਂ ਕੋਲ ਸਾਦਗੀ, ਸਬਰ ਤੇ ਦਇਆ ਵਰਗੇ ਗੁਣ ਹੁੰਦੇ ਨੇ। ਦੁਨੀਆ ਦੀ ਸਭ ਤੋਂ ਸੋਹਣੀ ਚੀਜ਼ ਹੈ ਮਾਂ ਪਿਓ। ਸਾਰੀ ਉਮਰ ਬੀਤ ਜਾਂਦੀ ਹੈ, ਪਰ ਇਹਨਾਂ ਤੋਂ ਵੱਧ ਪਿਆਰਾ ਕੋਈ ਨਹੀਂ ਲੱਗਦਾ। ਜ਼ਮਾਨੇ ਦੀਆਂ ਨਜ਼ਰਾਂ ਵਿੱਚ ਥੋੜ੍ਹਾ ਜਿਹਾ ਆਕੜ ਕੇ ਤੁਰਨਾ ਸਿੱਖ ਲਵੋ। ਫੁੱਲਾਂ ਵਰਗਾ ਦਿਲ ਲੈ ਕੇ ਤੁਰੋਗੇ ਤਾਂ ਦੁਨੀਆ ਤੋੜਦੀ ਹੀ ਰਹੇਗੀ। ਮਿਲਣ ਤੋਂ ਪਹਿਲਾਂ ਤੇ ਗਵਾਚਣ ਤੋਂ ਬਾਅਦ ਹਰ ਚੀਜ਼ ਕੀਮਤੀ ਹੁੰਦੀ ਹੈ। ਕੁਝ ਵਕਤ ਮਾੜਾ ਸੀ, ਕੁਝ ਲੋਕ ਮਾੜੇ ਮਿਲ ਗਏ। ਉਮਰ ਹਜੇ ਅੱਧੀ ਵੀ ਨਹੀਂ ਲੰਘੀ, ਪਰ ਸਬਕ ਸਾਰੇ ਮਿਲ ਗਏ। ਜਦੋਂ ਤੁਸੀਂ ਸੁਪਨੇ ਦੇਖਣੇ ਛੱਡ ਦਿੱਤੇ ਤਾਂ ਮਤਲਬ ਤੁਸੀਂ ਜਿਉਣਾ ਛੱਡ ਦਿੱਤਾ। ਜੀਵਨ ਦੀਆਂ ਦੋ ਸਥਿਤੀਆਂ ਦੁਖਦਾਈ ਹੁੰਦੀਆਂ ਨੇ, ਇੱਕ ਆਸ਼ਾ ਦਾ ਪੂਰਾ ਹੋ ਜਾਣਾ ਤੇ ਦੂਜਾ ਇਹਨਾਂ ਦਾ ਪੂਰਾ ਨਾ ਹੋਣਾ। ਅੱਗਿਓਂ ਜਵਾਬ ਦੇਣਾ ਬੇਸ਼ੱਕ ਗਲਤ ਗੱਲ ਹੈ, ਪਰ ਸੁਣਦੇ ਰਹੋ ਤਾਂ ਲੋਕ ਬੋਲਣ ਦੀ ਹੱਦ ਭੁੱਲ ਜਾਂਦੇ ਨੇ। ਹੰਕਾਰ ਨਾ ਕਰੋ ਕਿ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ। ਸਮਾਂ ਬਦਲਦਾ ਰਹਿੰਦਾ ਹੈ, ਕਈ ਵਾਰ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ। ਸਮਾਂ, ਸਿਹਤ ਅਤੇ ਸ਼ਾਂਤੀ ਜਿਸ ਕੋਲ ਹੈ, ਉਹ ਸਭ ਤੋਂ ਅਮੀਰ ਇਨਸਾਨ ਹੈ। ਮਜਬੂਰੀਆਂ ਦੇਰ ਰਾਤ ਤੱਕ ਜਗਾਉਂਦੀਆਂ ਨੇ ਤੇ ਜ਼ਿੰਮੇਵਾਰੀ ਸਵੇਰੇ ਜਲਦੀ ਉਠਾ ਦਿੰਦੀ ਹੈ। ਜਿਵੇਂ ਜਿਵੇਂ ਤੁਸੀਂ ਖੁਦ ਨੂੰ ਜਾਣਦੇ ਜਾਓਗੇ, ਭੇਡ ਚਾਲ ਵਿੱਚੋਂ ਬਾਹਰ ਨਿਕਲਦੇ ਜਾਓਗੇ। ਜਿਸ ਦਿਨ ਤੁਹਾਨੂੰ ਫਰਕ ਪੈਣਾ ਬੰਦ ਹੋ ਗਿਆ, ਉਸ ਦਿਨ ਤੋਂ ਲੋਕਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ। ਐ ਜ਼ਿੰਦਗੀ, ਤੇਰੇ ਤਜਰਬੇ ਸਾਨੂੰ ਜ਼ਿੰਦਗੀ ਭਰ ਯਾਦ ਰਹਿਣਗੇ। ਮੌਜੂਦਗੀ ਤਾਂ ਤੇਰੀ ਹਰ ਜਗ੍ਹਾ ਹੈ ਰੱਬਾ, ਬਸ ਤੈਨੂੰ ਮਹਿਸੂਸ ਕਰਨ ਦਾ ਹੁਨਰ ਕਿਸੇ ਕਿਸੇ ਕੋਲ ਹੀ ਹੈ। ਸੁਪਨੇ ਉਹ ਨਹੀਂ ਜੋ ਤੁਸੀਂ ਨੀਂਦ ਵਿੱਚ ਦੇਖੋ, ਸੁਪਨੇ ਉਹ ਹਨ ਜੋ ਤੁਹਾਨੂੰ ਨੀਂਦ ਨਾ ਆਉਣ ਦੇਣ। ਖੁਸ਼ਹਾਲ ਜ਼ਿੰਦਗੀ ਜੀਣ ਲਈ ਕਿਸੇ ਬੰਦੇ ਜਾਂ ਚੀਜ਼ ਨਾਲ ਜੁੜਨ ਦੀ ਬਜਾਏ ਆਪਣਾ ਮਕਸਦ ਤੈਅ ਕਰੋ। ਜੋ ਲੋਕ ਹੀਰਾ ਸੰਭਾਲ ਕੇ ਨਹੀਂ ਰੱਖ ਪਾਉਂਦੇ, ਉਹਨਾਂ ਨੂੰ ਬਾਅਦ ਵਿੱਚ ਪੱਥਰ ਵੀ ਨਸੀਬ ਨਹੀਂ ਹੁੰਦਾ। ਇਹ ਕਲਯੁੱਗ ਦਾ ਦੌਰ ਹੈ ਜਨਾਬ, ਇੱਥੇ ਸੱਚੇ ਨੂੰ ਧੋਖਾ ਤੇ ਝੂਠੇ ਨੂੰ ਮੌਕਾ ਮਿਲਦਾ ਹੈ। ਕਿਸੇ ਦਾ ਸਾਥ ਛੱਡਣ ਤੋਂ ਪਹਿਲਾਂ ਉਹਨੂੰ ਉੱਥੇ ਜ਼ਰੂਰ ਛੱਡ ਆਉਣਾ ਜਿੱਥੇ ਉਹਦੇ ਨਾਲ ਤੁਰੇ ਸੀ।
ਯਾਦ ਰੱਖੋ, ਇੱਕ ਸਧਾਰਨ ਜਿਹਾ ਮਜ਼ਾਕ ਕਿਸੇ ਦੇ ਵਿਸ਼ਵਾਸ ਨੂੰ ਤਬਾਹ ਕਰ ਸਕਦਾ ਹੈ। ਜੇ ਦੁਨੀਆ ਤੋਂ ਕਦੇ ਸਾਨੂੰ ਠੋਕਰਾਂ ਨਾ ਪੈਂਦੀਆਂ, ਤਾਂ ਕੁਝ ਗੱਲਾਂ ਸਾਡੇ ਲਈ ਬੁਝਾਰਤਾਂ ਹੀ ਰਹਿੰਦੀਆਂ। ਜੋ ਲੋਕ ਆਪਣੇ ਆਪ ਨਾਲ ਇਮਾਨਦਾਰ ਨਹੀਂ, ਉਹ ਤੁਹਾਡੇ ਨਾਲ ਵੀ ਇਮਾਨਦਾਰ ਨਹੀਂ ਹੋ ਸਕਦੇ। ਕਿਸੇ ਤੋਂ ਬਹੁਤੀਆਂ ਉਮੀਦਾਂ ਰੱਖ ਕੇ ਆਪਣਾ ਮਨ ਦੁਖੀ ਨਾ ਕਰਿਆ ਕਰੋ। ਜਿਸ ਦੇ ਨਾਲ ਜਿੰਨਾ ਵੀ ਚਿਰ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ। ਸਾਰੀ ਜ਼ਿੰਦਗੀ ਤਾਂ ਬੰਦੇ ਦਾ ਆਪਣਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਵਕਤ ਤੋਂ ਪਹਿਲਾਂ ਬੋਲੇ ਗਏ ਸ਼ਬਦ, ਵਕਤ ਤੋਂ ਪਹਿਲਾਂ ਤੋੜੇ ਗਏ ਫਲ ਦੋਵੇਂ ਹੀ ਵਿਅਰਥ ਹਨ। ਉਹ ਕਰੋ ਜੋ ਸਹੀ ਹੈ, ਉਹ ਨਹੀਂ ਜੋ ਸੌਖਾ ਹੈ। ਸ਼ਰਾਫਤ ਭਾਵੇਂ ਚੁੱਪਚਾਪ ਲੰਘੀ ਜਾਵੇ, ਪਰ ਬਦਨਾਮੀ ਬਹੁਤ ਰੌਲਾ ਪਾਉਂਦੀ ਹੈ। ਟਿਚਰਾਂ ਜਿਹੀਆਂ ਕਰਕੇ ਜੋ ਬੁਲਾਉਂਦੇ ਨੇ, ਹੌਸਲਾ ਰੱਖ ਦਿਲਾ, ਦਿਨ ਸਭ ਤੇ ਆਉਂਦੇ ਨੇ। ਅੱਜ ਕੱਲ੍ਹ ਇੱਜ਼ਤ ਇਨਸਾਨ ਦੀ ਨਹੀਂ, ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ ਤਾਂ ਇੱਜ਼ਤ ਵੀ ਖਤਮ। ਸੰਘਰਸ਼ ਜਿੰਨਾ ਔਖਾ ਹੋਵੇਗਾ, ਜਿੱਤ ਵੀ ਉਨੀ ਸ਼ਾਨਦਾਰ ਹੋਵੇਗੀ। ਜੰਗ ਜਾਰੀ ਹੈ ਮੁਸ਼ਕਲਾਂ ਤੇ ਹੌਸਲੇ ਦੀ। ਯਕੀਨ ਇਹ ਵੀ ਹੈ ਕਿ ਜਿੱਤੇਗਾ ਹੌਸਲਾ ਹੀ। ਜਦੋਂ ਜਲੀਲ ਹੋ ਕੇ ਸਬਰ ਆ ਜਾਵੇ, ਫਿਰ ਕੀ ਇਸ਼ਕ, ਕੀ ਮੁਹੱਬਤ ਤੇ ਕੀ ਇਬਾਦਤ। ਜੋ ਅਸੀਂ ਦੂਜਿਆਂ ਨੂੰ ਦੇਵਾਂਗੇ, ਉਹੀ ਵਾਪਸ ਸਾਡੇ ਕੋਲ ਆਵੇਗਾ, ਭਾਵੇਂ ਉਹ ਇੱਜ਼ਤ ਹੋਵੇ, ਸਨਮਾਨ ਹੋਵੇ ਜਾਂ ਫਿਰ ਧੋਖਾ। ਉਡਾਰੀ ਉਨੀ ਕੁ ਭਰੀ ਏ ਜਿੰਨੀ ਕੁ ਖੰਭਾਂ 'ਚ ਜਾਨ ਹੋਵੇ। ਕਿਸੇ ਦੇ ਸਹਾਰੇ ਮੰਜ਼ਲਾਂ ਤੱਕਣਾ ਬੇਵਕੂਫੀ ਦੀ ਨਿਸ਼ਾਨੀ ਹੁੰਦੀ ਹੈ। ਕੁਝ ਸਵਾਲ ਜ਼ਿੰਦਗੀ ਦੇ ਅਜਿਹੇ ਹੁੰਦੇ ਹਨ ਜਿਨ੍ਹਾਂ ਦਾ ਜਵਾਬ ਬੰਦਾ ਨਹੀਂ, ਵਕਤ ਦਿੰਦਾ ਹੈ। ਮੈਂ ਤਾਂ ਮਾਫ ਕਰ ਦਿੱਤਾ ਹੈ, ਪਰ ਭੁੱਲ ਜਾਣਾ ਮੇਰੀ ਫਿਤਰਤ ਨਹੀਂ। ਜਦੋਂ ਮੈਂ ਸਭ ਤੋਂ ਔਖੇ ਵੇਲੇ ਵਿੱਚ ਸੀ, ਤਦ ਕਿਸ ਨੇ ਮੇਰਾ ਹੱਥ ਫੜਿਆ ਸੀ ਤੇ ਕਿਸ ਨੇ ਹੌਲੇ ਜਿਹੇ ਛੱਡ ਦਿੱਤਾ ਸੀ, ਮੈਨੂੰ ਸਭ ਯਾਦ ਹੈ। ਵੇਲਾ ਲੰਘ ਜਾਂਦਾ ਹੈ, ਪਰ ਕੁਝ ਵਤੀਰੇ ਦਿਲ ਵਿੱਚ ਰਹਿ ਜਾਂਦੇ ਹਨ। ਕਦੇ ਵੀ ਉਸ ਕੰਮ ਤੋਂ ਸ਼ਰਮਿੰਦਾ ਨਾ ਹੋਵੋ ਜੋ ਤੁਹਾਡੇ ਘਰ ਨੂੰ ਚਲਾਉਂਦਾ ਹੈ, ਕਿਉਂਕਿ ਸਖਤ ਮਿਹਨਤ ਨਾਲ ਕਮਾਇਆ ਗਿਆ ਹਰ ਪੈਸਾ ਸਤਿਕਾਰ ਤੋਂ ਵੱਡਾ ਹੈ। ਚੰਗੇ ਲੱਭਣ ਨਾਲੋਂ ਖੁਦ ਚੰਗੇ ਬਣੋ, ਲੋਕ ਤੁਹਾਨੂੰ ਲੱਭਣ, ਨਾ ਕਿ ਤੁਸੀਂ ਲੋਕਾਂ ਨੂੰ। ਇੰਨੀਆਂ ਠੋਕਰਾਂ ਦੇਣ ਲਈ ਤੇਰਾ ਵੀ ਧੰਨਵਾਦ ਐ ਜ਼ਿੰਦਗੀ। ਚੱਲਣ ਦਾ ਨਹੀਂ, ਸੰਭਲਣ ਦਾ ਹੁਨਰ ਤਾਂ ਆ ਹੀ ਗਿਆ।
ਵਿਸ਼ਵਾਸ ਰੱਖਿਆ ਕਰੋ ਰੱਬ ਤੇ, ਰੱਬ ਉਹ ਵੀ ਕਿਸਮਤ ਵਿੱਚ ਲਿਖ ਦਿੰਦਾ ਹੈ ਜੋ ਸੋਚਿਆ ਵੀ ਨਹੀਂ ਹੁੰਦਾ। ਜੇਤੂ ਲੋਕ ਉਹ ਨਹੀਂ ਜੋ ਕਦੇ ਅਸਫਲ ਨਹੀਂ ਹੋਏ, ਸਗੋਂ ਉਹ ਹੁੰਦੇ ਨੇ ਜੋ ਕਦੇ ਹਾਰ ਨਹੀਂ ਮੰਨਦੇ। ਉਸ ਨੂੰ ਹਰਾਉਣ ਦੀ ਕੋਸ਼ਿਸ਼ ਨਾ ਕਰੋ ਜਿਸ ਨੇ ਤੁਹਾਨੂੰ ਜਿੱਤਣਾ ਸਿਖਾਇਆ ਹੋਵੇ। ਜ਼ਿੰਦਗੀ ਜਿਉਣ ਦਾ ਸਭ ਤੋਂ ਸੋਹਣਾ ਅੰਦਾਜ਼ ਹੁੰਦਾ ਹੈ ਖੁਦ ਦਾ, ਖੁਦ ਦੇ ਨਾਲ ਤੇ ਖੁਦ ਦੇ ਲਈ ਖੁਸ਼ ਹੋਣਾ। ਜ਼ਿੰਦਗੀ ਦੀ ਕੋਈ ਹੱਦ ਨਹੀਂ ਹੁੰਦੀ ਸਿਵਾਏ ਉਹਨਾਂ ਦੇ ਜਿਹੜੀਆਂ ਤੁਸੀਂ ਆਪ ਬਣਾਉਂਦੇ ਹੋ। ਸਫਲਤਾ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਦਾ ਸਿੱਟਾ ਹੁੰਦਾ ਹੈ ਜੋ ਤੁਸੀਂ ਸਵੇਰੇ ਸ਼ਾਮੀ ਕਰਦੇ ਰਹਿੰਦੇ ਹੋ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਸਭ ਲਈ ਸੁੱਖ ਮੰਗਣਾ ਹੀ ਸੱਚੀ ਭਗਤੀ ਹੈ। ਜਦੋਂ ਤੁਸੀਂ ਆਪਣੇ ਮਨ ਵਿੱਚ ਹਰ ਕਿਸੇ ਲਈ ਖੁਸ਼ਹਾਲੀ, ਤੰਦਰੁਸਤੀ ਅਤੇ ਸੁੱਖ ਦੀ ਕਾਮਨਾ ਕਰਦੇ ਹੋ ਤਾਂ ਉਹੀ ਊਰਜਾ ਤੁਹਾਡੇ ਵੱਲ ਕਈ ਗੁਣਾ ਵਾਪਸ ਆਉਂਦੀ ਹੈ। ਇਸ ਨਾਲ ਤੁਹਾਡੇ ਘਰ ਦੀਆਂ ਬਰਕਤਾਂ ਕਦੇ ਵੀ ਖਤਮ ਨਹੀਂ ਹੁੰਦੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਮੀਦ ਕਰਦਾ ਹਾਂ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਜੇਕਰ ਇਹ ਵਿਚਾਰ ਤੁਹਾਡੇ ਦਿਲ ਨੂੰ ਛੂਹ ਗਏ ਹੋਣ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫੇਰ ਮਿਲਦੇ ਹਾਂ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।